ਸਤਕਾਰ ਕਮੇਟੀ ਐਬਸਫੋਰਡ ਦੇ ਬੁਲਾਰਿਆਂ ਦੇ ਵੱਲੋਂ ਚੈਨਲ ਪੰਜਾਬੀ ਦੇ ਨਾਲ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਲੋਕ ਸਭਾ ਚੋਣਾਂ ਮੌਕੇ ਪੰਥਕ ਸੋਚ ਦੇ ਧਾਰਨੀ ਉਮੀਦਵਾਰਾਂ ਨੂੰ ਜਿਤਾਉਣ ਦੇ ਲਈ ਤਮਾਮ ਪੰਜਾਬੀਆਂ ਨੂੰ ਅਪੀਲ ਕੀਤੀ, ਜਿਨ੍ਹਾਂ ਤਮਾਮ ਸੰਗਤਾਂ ਨੂੰ ਬੇਨਤੀ ਕੀਤੀ ਕਿ ਪੰਜਾਬ ਵਿੱਚ ਰਹਿੰਦੇ ਆਪਣੇ ਜਾਣਕਾਰਾਂ ਤੱਕ ਇਹ ਮੈਸੇਜ ਜ਼ਰੂਰ ਪਹੁੰਚਦਾ ਕਰਨ ਕਿ ਸਿੱਖਾਂ ਦੇ ਮਾਮਲਿਆਂ ਸੰਬੰਧੀ ਆਵਾਜ਼ ਸੰਸਦ ਵਿੱਚ ਬੁਲੰਦ ਹੋਵੇ। ਇਸ ਲਈ ਪੰਥਕ ਸੋਚ ਦੇ ਧਾਰਨੀ ਉਮੀਦਵਾਰਾਂ ਦਾ ਜਿੱਤਣਾ ਜ਼ਰੂਰੀ ਹੈ, ਤਾਂ ਜੋ ਬੰਦੀ ਸਿੰਘਾਂ ਦੀ ਰਿਹਾਈ ਲਈ ਆਵਾਜ਼ ਜ਼ੋਰ-ਸ਼ੋਰ ਦੇ ਨਾਲ ਚੁੱਕ ਕੇ ਉਹਨਾਂ ਦੀ ਰਿਹਾਈ ਕਰਵਾਈ ਜਾ ਸਕੇ।
ਸਭ ਸਰੋਤਿਆਂ ਨੂੰ ਤੇ ਚੈਨਲ ਦੇ ਸਾਰੇ ਸਟਾਫ ਨੂੰ ਫੇਰ ਦੁਬਾਰਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਦੀਪ ਸਿੰਘ, ਮੁੱਖ ਬੁਲਾਰਾ, ਸਤਿਕਾਰ ਕਮੇਟੀ ਐਬਸਫੋਰਡ ਕੈਨੇਡਾ, ਆਪ ਅੱਗੇ ਬੇਨਤੀ ਕਰਨ ਆਏ ਹਾਂ ਕਿ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਜੋ ਕਿ ਖਡੂਰ ਇਲਾਕੇ ਚੋਂ ਚੋਣ ਲੜ ਰਹੇ ਹਨ, ਜਿਨ੍ਹਾਂ ਦਾ ਚੋਣ ਨਿਸ਼ਾਨ ਮੈਕ ਹੈ, ਤੇ ਉਹਨਾਂ ਦੇ ਨਾਲ ਦੇ ਸਾਥੀ ਭਾਈ ਸਾਹਿਬ ਭਾਈ ਸਿਮਰਨਜੀਤ ਸਿੰਘ ਜੀ ਮਾਨ, ਲੱਖਾ ਸਿਧਾਣਾ ਤੇ ਹੋਰ ਆਪਣੇ ਭਾਈ ਬੇਅੰਤ ਸਿੰਘ ਜੀ ਸ਼ਹੀਦ ਦੇ ਸੁਪੁੱਤਰ ਤੇ ਹੋਰ ਸਾਰੇ ਅਨੇਕਾਂ ਜਿਹੜੇ ਸਿੰਘ ਹੈ ਕੁਰਬਾਨੀ ਵਾਲੇ, ਉਹ ਚੋਣਾਂ ਲੜ ਰਹੇ ਹਨ। ਅਸੀਂ ਬੇਨਤੀ ਕਰਦੇ ਹਾਂ ਕਿ ਕੁਰਬਾਨੀ ਵਾਲੇ ਸਿੰਘਾਂ ਨੂੰ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ ਤਨ ਮਨ ਧਨ ਨਾਲ। ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਜੀ ਕਹਿੰਦੇ ਹੁੰਦੇ ਸਨ ਕਿ ਜਿਹੜਾ ਸਿਆਸੀ ਤੋਂ ਉੱਤੇ ਜਿਹੜਾ ਧਰਮ ਉੱਤੇ ਹੈ, ਉੱਤੇ ਰੱਖਣਾ ਚਾਹੀਦਾ ਹੈ। ਗੁਰੂਆਂ ਦਾ ਵੀ ਸਿਧਾਂਤ ਇਹ ਸੀ ਤੇ ਇਸ ਕਰਕੇ ਸਾਨੂੰ ਧਰਮੀ ਬੰਦੇ ਸਿਆਸਤ ਵਿੱਚ ਵੀ ਭੇਜਣੇ ਚਾਹੀਦੇ ਹਨ। ਇਹ ਜਿਹੜਾ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਇਹਨੇ ਸਾਲ ਡੇਢ ਸਾਲ ਸਾਨੂੰ ਧਰਮ ਦੀਆਂ ਗੱਲਾਂ ਦੱਸ ਕੇ ਨਸ਼ੇ ਛੁਡਾਉਣ ਵਾਸਤੇ, ਹੋਰ ਮਤਲਬ ਅਨੇਕਾਂ ਹੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਥਾਂ ਥਾਂ ਜਾ ਕੇ ਪ੍ਰਚਾਰ ਕੀਤਾ ਤੇ ਇਸ ਦੇ ਨਾਲ ਦੇ ਸਾਥੀਆਂ ਨੂੰ ਸਾਰਿਆਂ ਨੂੰ ਵੋਟਾਂ ਪਾ ਕੇ ਜਿਤਾਉਣਾ ਚਾਹੀਦਾ ਹੈ। ਦੂਸਰੀ ਬੇਨਤੀ, ਜਿਹੜੇ ਬੰਦੀ ਸਿੰਘ ਆ, ਜੋ ਕਿ 30-30 ਸਾਲ, 35-35 ਸਾਲ ਤੋਂ ਜੇਲ੍ਹਾਂ ਵਿੱਚ ਨਜਾਇਜ਼ ਬੰਦ ਹਨ, ਉਹਨਾਂ ਦੀਆਂ ਕੈਦਾਂ, ਉਹਨਾਂ ਦੀਆਂ ਜਿਹੜੀਆਂ ਸਜ਼ਾਵਾਂ ਸੀ, ਉਹ ਪੂਰੀਆਂ ਹੋ ਚੁੱਕੀਆਂ ਹਨ। ਉਸ ਦੇ ਬਰਾਬਰ ਜਿਹੜੇ ਬਲਾਤਕਾਰੀ ਹੈ, ਜਿਹੜੇ ਕਾਤਲੀ ਹੈ, ਉਹਨਾਂ ਨੂੰ ਛੁੱਟੀਆਂ ਪਰੋਲਾਂ ਮਿਲ ਰਹੀਆਂ ਸਾਲ 'ਚ 5-5, 9-9, ਤੇ ਇਹਨਾਂ ਨੂੰ ਕੋਈ ਵੀ ਪਰੋਲ ਨਹੀਂ, ਨਾ ਕੋਈ ਇਹਨਾਂ ਦੀ ਬਦਲੀ ਹੈ, ਪੰਜਾਬ 'ਚੋਂ ਬਾਹਰ ਬੈਠੇ ਆ। ਸਾਨੂੰ ਸਾਰਿਆਂ ਨੂੰ ਇਹਨਾਂ ਦੀ ਪ੍ਰਥਾਏ ਤਨ ਮਨ ਧਨ ਨਾਲ ਪਾਠ ਕਰਨੇ ਚਾਹੀਦੇ ਹਨ, ਅਰਦਾਸਾਂ ਕਰਨੀਆਂ ਚਾਹੀਦੀਆਂ ਹਨ। ਸਤਿਕਾਰ ਕਮੇਟੀ ਵੱਲੋਂ, ਕੈਨੇਡਾ ਵੱਲੋਂ ਸ੍ਰੀ ਸਹਿਜ ਪਾਠ ਦਾ ਭੋਗ ਪਾਏ ਜਾਂਦੇ ਹਨ। ਹੁਣ 68ਵਾਂ ਪਾਠ 14 ਤੋਂ ਸ਼ੁਰੂ ਹੋ ਕੇ ਅੱਜ ਤੱਕ 68ਵਾਂ ਸਹਿਜ ਪਾਠ ਇਹਨਾਂ ਦੀ ਪ੍ਰਥਾ ਏ, ਇਹਨਾਂ ਨੂੰ ਰਿਹਾਅ ਕਰਾਉਣ ਵਾਸਤੇ ਅਰਦਾਸਾਂ ਤੇ ਹੋ ਰਹੇ ਹਨ।
ਦਾਸ ਸਰੂਪ ਸਿੰਘ, ਪਿੰਡ ਤੁੜ, ਜਥੇਦਾਰ ਮੋਹਨ ਸਿੰਘ ਜੀ ਸਤਿਕਾਰਯੋਗ ਬੜੇ ਸਾਡੇ ਉਸ ਵੇਲੇ ਦੇ ਉੱਘੇ ਆਗੂ ਸੀ ਤੇ ਅਸੀਂ ਵੀ ਉਹਨਾਂ ਦੇ ਬੋਲਾਂ ਦੇ ਉੱਤੇ, ਉਹਨਾਂ ਦੀਆਂ ਰਚੀਆਂ ਹੋਈਆਂ ਇਤਿਹਾਸਕ ਵਿਚਾਰਾਂ ਦੇ ਉੱਤੇ ਪਹਿਰਾ ਦਿੰਦੇ ਹੋਏ, ਜਿਸ ਤਰ੍ਹਾਂ ਨਗਰ ਤੁੜ ਤੋਂ ਜਥੇਦਾਰ ਮੋਹਨ ਸਿੰਘ ਦੇ ਪਰਿਵਾਰ ਨੇ ਇਹ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਅੱਡਾ ਹਾ ਦਾ ਨਾਅਰਾ ਮਾਰਿਆ ਤੇ ਨਾਲ ਪ੍ਰਚਾਰ ਕਰਨ ਵਾਸਤੇ ਅੱਗੇ ਆਏ ਨੇ, ਤੇ ਮੈਂ ਦੇਸਾਂ ਵਿਦੇਸਾਂ ਦੀਆਂ ਸਾਰੀਆਂ ਹੀ ਸਤਿਕਾਰਯੋਗ ਸੰਗਤਾਂ ਅੱਗੇ, ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਆਪ ਸਮੇਂ ਦੀ ਆਵਾਜ਼ ਬਣੋ। ਆਪਣੇ ਜਿੰਨੇ ਵੀ ਪੰਥਕ ਭਾਈ ਅੰਮ੍ਰਿਤਪਾਲ ਹਲਕਾ ਖਡੂਰ ਸਾਹਿਬ ਤੋਂ, ਭਾਈ ਸਰਬਜੀਤ ਸਿੰਘ ਜੀ ਫਰੀਦਕੋਟ ਤੋਂ, ਭਾਈ ਅੰਮ੍ਰਿਤਪਾਲ ਸਿੰਘ ਜੀ ਸੰਧੜਾ ਲੁਧਿਆਣੇ ਤੋਂ, ਜਿੰਨੇ ਵੀ ਸਾਡੇ ਪੰਥਕ ਲੀਡਰ ਆ, ਭਾਈ ਸਿਮਰਨਜੀਤ ਸਿੰਘ ਜੀ ਮਾਨ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਆਪਣੇ ਹੱਕਾਂ ਵਾਸਤੇ ਜੋ ਸਾਡੇ ਇਹ ਸੂਰਬੀਰ ਯੋਧੇ ਜਾ ਕੇ ਟੇਬਲ ਦੇ ਉੱਤੇ ਬੈਠ ਕੇ ਆਪਣੇ ਹੱਕਾਂ ਦੀ ਰਾਖੀ ਕਰ ਸਕਣ। ਤੇ ਸਾਡੇ ਚਿਰਾਂ ਤੋਂ ਬੰਦੀ ਸਿੰਘ ਜੋ ਆਪਣੀਆਂ ਜਵਾਨੀਆਂ ਸਾਡੇ ਤੋਂ ਕੁਰਬਾਨ ਕੀਤੀਆਂ, ਡਿਗਰੀਆਂ ਕੁਰਬਾਨ ਕੀਤੀਆਂ, ਮਾਂ ਬਾਪ ਦੀ ਚਿੱਟੀ ਚੁੰਨੀ ਤੇ ਪੱਗ ਥਾਣਿਆਂ ਕਚਹਿਰੀਆਂ ਵਿੱਚ ਰੁਲੀ ਦੇਖੀ, ਘਰਾਂ ਦੀਆਂ ਕੁਰਕੀਆਂ ਹੋ ਗਈਆਂ। ਸਾਡਾ ਵੀ ਸਿੱਖ ਕੌਮ ਦਾ ਫਰਜ਼ ਬਣਦਾ ਕਿ ਅੱਜ ਉਹਨਾਂ ਦੇ ਲਈ ਹਾ ਦਾ ਨਾਅਰਾ ਮਾਰੀਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।